ਕੀ ਆਪਣੀ? ਗੇਂਦ ਨੂੰ ਟੋਕਰੀ ਜਾਂ ਬਾਲਟੀ ਵਿੱਚ ਪਾਉਣਾ। ਹਾਂਜੀ, ਸ਼ੁਭਨੀਤ, ਚਲੋ ਬੋਲੋ। ਹਾਂਜੀ, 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 ਪਾ ਉੱਥੇ ਹੀ ਖੜ ਕੇ ਪਾਓ ਜੀ। Very good. ਚਲੋ ਆ ਜਾਓ ਇੱਧਰ। ਜੀਤਪਾਲ। ਨੌ। ਫਾਉਲ। ਧਿਆਨ ਨਾਲ ਪਾਓ, ਹੌਲੀ ਪਾਓ ਬੱਚੇ, ਪਾਓ। Very good. Prabhjot. Very good. Noor. Very good, very good. ਇੱਧਰ ਆ ਜਾਓ ਜਿਨ੍ਹਾਂ ਨੇ ਪਾ ਸਿਮਰ। ਹਾਂਜੀ, ਵੈਰੀ ਗੁੱਡ, ਪਾਓ। Very good. ਹਾਂਜੀ, ਵੈਰੀ ਗੁੱਡ, ਪਾਓ। Very good. ਆ ਜਾਓ ਜੀ, ਆ ਜਾਓ। ਫਤਿਹ। Very good. Do clapping.